Punjab ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਕੀਤਾ ਡੀ ਨੋਟੀਫਾਈ, ਕੈਬਨਿਟ ਮੀਟਿੰਗ ਚ ਲਾਈ ਮੋਹਰ, ਆਫੀਸ਼ੀਅਲੀ ਰੱਦ ਕੀਤੀ ਨੀਤੀ। Punjab 'ਚ ਅੱਠ ਸੌ ਅਠਾਈ ਕਰੋੜ ਦਾ ਸੜਕ ਪ੍ਰੋਜੈਕਟ ਰੱਦ ਕੀਤੇ ਜਾਣ ਤੇ ਗਰਮਾਈ ਸਿਆਸਤ। ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਤੇ ਚੁੱਕੇ ਸਵਾਲ, ਕਿਹਾ Punjab ਨਾਲ ਕੀਤਾ ਜਾ ਰਿਹਾ ਮਤਰੇਆ ਸਲੂਕ, ਨਹੀਂ ਚੱਲਣ ਦਿਆਂਗੇ Punjab ਵਿਰੋਧੀ ਸਾਜ਼ਿਸ਼। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ, ਆਰਐਸਐਸ ਮੁਖੀ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮੰਗਿਆ ਸਪਸ਼ਟੀਕਰਨ, ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲੱਗੇ ਇਲਜ਼ਾਮ। ਨਵੇਂ ਅਕਾਲੀ ਦਲ ਦੇ ਪ੍ਰਧਾਨ ਨੂੰ ਜਥੇਦਾਰ ਗੜਗੱਜ ਦੀ ਨਸੀਹਤ, ਕਿਹਾ ਇਹ ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਨਹੀਂ, ਪੰਥ ਦੇ ਹਿੱਤ ਲਈ ਇਕਜੁੱਟ ਹੋ ਕੇ ਚੱਲਣ ਦਾ ਸਮਾਂ। ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ ਸਾਰੇ ਅਕਾਲੀ ਧੜੇ। ਰਾਹੁਲ ਗਾਂਧੀ ਦੇ ਵੋਟ ਚੋਰੀ ਸ਼ਬਦ ਵਰਤਣ ਤੇ ਚੋਣ ਕਮਿਸ਼ਨ ਨੂੰ ਇਤਰਾਜ਼, ਕਿਹਾ ਅਜਿਹੇ ਗੰਦੇ ਸ਼ਬਦ ਦਾ ਇਸਤੇਮਾਲ ਗਲਤ, ਝੂਠਾ ਨੈਰੇਟਿਵ ਸੈੱਟ ਕਰਨ ਦੀ ਹੋ ਰਹੀ ਕੋਸ਼ਿਸ਼। ਅਵਾਰਾ ਕੁੱਤਿਆਂ ਦੇ ਮਾਮਲੇ 'ਚ ਸੁਪਰੀਮ ਕੋਰਟ ਨੇ ਸੁਰੱਖਿਅਤ ਰੱਖਿਆ ਫੈਸਲਾ। ਜਸਟਿਸ ਨਾਥ ਬੋਲੇ, ਅਧਿਕਾਰੀ ਉਹ ਨਹੀਂ ਕਰ ਰਹੇ ਜੋ ਕਰਨਾ ਚਾਹੀਦਾ, ਫਿਲਹਾਲ ਨਹੀਂ ਦਿਆਂਗੇ ਕੋਈ ਹੁਕਮ। ਪਟਿਆਲਾ 'ਚ ਚਾਚਾ ਹੀ ਬਣਿਆ ਭਤੀਜੇ ਦੇ ਖੂਨ ਦਾ ਪਿਆਸਾ, ਚਾਕੂ ਨਾਲ ਅਣਗਿਣਤ ਵਾਰ ਕਰ ਉਤਾਰਿਆ ਮੌਤ ਦੇ ਘਾਟ। ਬੀਤੇ ਦਿਨੀ ਮੁਲਜ਼ਮ ਦੀ ਵੱਡੇ ਭਰਾ ਨਾਲ ਹੋਈ ਸੀ ਤਕਰਾਰ। ਜੰਮੂ ਕਸ਼ਮੀਰ ਦੇ ਕਿਸ਼ਤਵਾੜ 'ਚ ਫਟਿਆ ਬੱਦਲ, ਫਲੈਸ਼ ਫਲੱਡ ਦੀ ਚਪੇਟ 'ਚ ਆਉਣ ਕਾਰਨ ਦਸ ਲੋਕਾਂ ਦੀ ਮੌਤ ਦੀ ਖਬਰ, ਸੈਲਾਬ 'ਚ ਰੁੜ ਗਏ ਕਈ ਲੋਕ। ਬਿਆਸ ਨੇੜੇ ਰਈਆ ਨਹਿਰ 'ਚ ਪਿਆ ਪਾੜ, ਦਸ ਪਿੰਡਾਂ ਤੇ ਮੰਡਰਾ ਰਿਹਾ ਹੜ੍ਹਾਂ ਦਾ ਖਤਰਾ, ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਟੁੱਟੀ ਸੀ ਨਹਿਰ। ਮੀਂਹ ਨਾਲ ਜਲਥਲ ਹੋਇਆ ਜਲੰਧਰ ਸ਼ਹਿਰ, ਕਈ ਘੰਟੇ ਦੇ ਮੀਂਹ ਨੇ ਡੋਬਿਆ ਦਮੋਰੀਆ ਪੁਲ, ਰਾਹ ਪੂਰੀ ਤਰ੍ਹਾਂ ਹੋਇਆ ਬੰਦ। ਵਿਵਾਦ ਛਿੜ ਗਿਆ, ਮੈਨੇਜਮੈਂਟ ਕਮੇਟੀ ਅਤੇ ਸਕੂਲ ਸਟਾਫ ਆਮੋ ਸਾਹਮਣੇ ਹੋ ਗਏ। ਬਠਿੰਡਾ ਦੇ ਵਿੱਚ ਇੱਕ ਸਕੂਲ ਦੇ ਵਿੱਚ ਜ਼ਬਰਦਸਤ ਹੰਗਾਮੇ ਦੀ ਖਬਰ ਹੈ। ਪ੍ਰਿੰਸੀਪਲ ਦੀ ਸੀਟ ਨੂੰ ਲੈ ਕੇ ਸਾਰਾ ਮਾਮਲਾ ਸਾਹਮਣੇ ਆਇਆ। ਮੈਨੇਜਮੈਂਟ ਕਮੇਟੀ ਅਤੇ ਸਕੂਲ ਸਟਾਫ ਆਮੋ ਸਾਹਮਣੇ ਹੋਏ ਨੇ। ਦਰਅਸਲ ਮੈਨੇਜਮੈਂਟ ਵੱਲੋਂ ਨਵਾਂ ਪ੍ਰਿੰਸੀਪਲ ਲਾਇਆ ਜਾ ਰਿਹਾ ਹੈ ਤੇ ਸਕੂਲ ਚੋਂ ਹੀ ਇਸ ਨੂੰ ਲਾਇਆ ਜਾਣਾ ਚਾਹੀਦਾ ਹੈ। ਸਟਾਫ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ, ਬਾਹਰ ਦੇ ਕਿਸੇ ਵੀ ਪ੍ਰਿੰਸੀਪਲ ਨੂੰ ਅਸੀਂ ਨਹੀਂ ਮੰਨਾਂਗੇ, ਸਟਾਫ ਨੇ ਸਿੱਧੇ ਤੌਰ ਤੇ ਇਹ ਕਿਹਾ ਹੈ। ਹਾਲਾਂਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਹਿਸਬਾਜ਼ੀ ਦੀਆਂ, ਇਹ ਸਟਾਫ ਮੈਂਬਰ ਨੇ ਜਿਹੜੇ ਉੱਥੇ ਟੀਚਰ ਮੌਜੂਦ ਨੇ। ਪ੍ਰਿੰਸੀਪਲ ਬਦਲਿਆ ਜਾ ਰਿਹਾ ਹੈ, ਨਵਾਂ ਪ੍ਰਿੰਸੀਪਲ ਲਾਇਆ ਜਾ ਰਿਹਾ ਤੇ ਉੱਥੇ ਜਿਹੜੇ ਮੌਜੂਦ ਟੀਚਰ ਨੇ, ਸਟਾਫ ਹੈ, ਉਹਨਾਂ ਦਾ ਕਹਿਣਾ ਹੈ ਕਿ ਸਕੂਲ ਦੇ ਵਿੱਚੋਂ ਹੀ ਕਿਸੇ ਹੋਰ ਨੂੰ ਪ੍ਰਿੰਸੀਪਲ ਬਣਾ ਦਿੱਤਾ ਜਾਵੇ, ਬਾਹਰੋਂ ਕਿਸੇ ਹੋਰ ਨੂੰ ਪ੍ਰਿੰਸੀਪਲ ਨਾ ਲਾਇਆ ਜਾਵੇ। ਮੈਨੇਜਮੈਂਟ ਅਤੇ ਸਟਾਫ ਆਮੋ ਸਾਹਮਣੇ ਹੋ ਗਏ ਨੇ। ਬਠਿੰਡਾ ਦਾ ਇਹ ਮਾਮਲਾ ਸਾਹਮਣੇ ਆਇਆ।
ਹਾਂਜੀ, ਮੇਰਾ ਨਾਮ ਬਲਜੀਤ ਕੌਰ ਹੈ। ਮੈਂ ਇੱਥੇ ਐਜ਼ ਏ ਕਲਰਕ ਤੋਂ ਕੰਮ ਕਰ ਰਹੀ ਹਾਂ। ਪ੍ਰਿੰਸੀਪਲ ਦੇ ਰੂਮ ਦੇ ਨਾਲ ਹੀ ਮੇਰਾ ਰੂਮ ਹੈ। ਜਦੋਂ ਦਫ਼ਤਰ ਦੇ ਵਿੱਚ ਕਾਫੀ ਹਲਚਲ ਹੋਈ, ਬਾਹਲੇ ਜਣਿਆਂ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕੀਤਾ, ਤਾਂ ਅਸੀਂ ਦੋ ਚਾਰ ਜਣੇ ਉੱਠ ਕੇ ਜਦੋਂ ਅੰਦਰ ਆਏ ਵੀ ਇਹ ਕੀ ਰੌਲਾ ਪੈ ਰਿਹਾ, ਸਰ ਦੇ ਗਲ ਪੈ ਰਹੇ ਸੀਗੇ ਸਟਾਫ ਮੈਂਬਰ ਜਿਹੜੇ ਉਹਨਾਂ ਦੇ ਨਾਲ ਕਮੇਟੀ ਮੈਂਬਰ ਆਇਆ ਵੀ ਅਸੀਂ ਇਹਨੂੰ ਬਦਲਣਾ, ਅਸੀਂ ਐਂ ਕਰਨਾ, ਐਂ ਕੋਈ ਕਿਸੇ ਨੂੰ ਕਿਵੇਂ ਆ ਕੇ ਸੀਟ ਬਦਲ ਦੂਗਾ। ਇਸ ਚੀਜ਼ ਦਾ ਸਾਡੇ ਸਟਾਫ ਨੇ ਸਾਰਿਆਂ ਨੇ ਆ ਕੇ ਵਿਰੋਧ ਕੀਤਾ, ਜਿਸ ਦੇ ਨਾਲ ਇਹਨਾਂ ਨੇ ਸਾਡੇ ਸਟਾਫ ਨਾਲ, ਲੇਡੀ ਸਟਾਫ ਨਾਲ ਵੀ ਬਦਤਮੀਜ਼ੀ, ਸਾਨੂੰ ਮੱਛੀਆਂ ਤੱਕ ਦੱਸਿਆ ਵੀ ਮੱਛੀ ਮਾਰਕੀਟ ਨਾ ਬਣਾਓ। ਇਹਨਾਂ ਦੇ ਵਿੱਚ ਕੁਛ ਨੁਮਾਇੰਦੇ ਆ ਜੋ ਸਟਾਫ ਨੂੰ ਗਲਤ ਬੋਲ ਰਹੇ ਸੀ। ਜਦੋਂ ਅਸੀਂ ਇਹਨਾਂ ਦੀ ਗੱਲ ਕਰ ਰਹੇ ਸੀ, ਇਹ ਸਾਡੀ ਵੀਡੀਓ ਬਣਾ ਰਹੇ ਸੀ, ਜਦੋਂ ਕਿ ਇਹਨਾਂ ਨੂੰ ਅਧਿਕਾਰ ਨਹੀਂ ਹੈਗਾ ਲੇਡੀਜ਼ ਦੀ ਵੀਡੀਓ ਬਣਾਉਣ ਦਾ। ਬਹੁਤ ਗਲਤ ਤਰੀਕੇ ਨਾਲ ਇਹਨਾਂ ਵਿੱਚ ਦਸ ਬਾਰਾਂ ਮੈਂਬਰ ਹੈ ਜਿਹੜੇ ਸਾਡੇ ਨਾਲ ਮਿਸਬਿਹੇਵ ਕਰਦੇ ਰਹੇ ਆ।
ਮੈਂ ਦੋ ਹਜ਼ਾਰ ਪੰਦਰਾਂ ਤੋਂ ਅੱਜ ਤੱਕ, ਵਿੱਚ ਦੀ ਇੱਕ ਸਾਲ ਗੈਪ ਪੈ ਗਿਆ ਸੀ, ਪੰਦਰਾਂ ਤੋਂ ਲਗਾਤਾਰ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ। ਸਾਡੀ ਜਿਹੜੀ ਤਿੰਨ ਵਿੱਦਿਅਕ ਸੰਸਥਾਵਾਂ ਹੈ, ਜਿਨ ਜਿਹੜੀਆਂ ਕਿ ਖਾਲਸਾ ਦੀਵਾਨ ਸੀਨੀਅਰ ਸੈਕੰਡਰੀ, ਅ, ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਦੇ ਅੰਡਰ ਚੱਲਦੀਆਂ, ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਕਾਲਜ, ਗੁਰੂ ਨਾਨਕ ਖਾਲਸਾ ਕਾਲਜ ਤੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ। ਇਹਦੇ ਵਿੱਚ ਜਿਹੜੇ ਕਿ ਪਿੱਛੇ ਇੱਕ ਅਪ੍ਰੈਲ ਨੂੰ ਅਮ, ਸਰਦਾਰ ਹਰਦੀਪ ਸਿੰਘ ਖਾਲਸਾ ਜੀ ਪ੍ਰਧਾਨ ਚੁਣੇ ਗਏ ਆ, ਉਹਨਾਂ ਨੇ ਤਿੰਨਾਂ ਵਿੱਦਿਅਕ ਅਦਾਰਿਆਂ ਤੇ ਵੱਖ-ਵੱਖ ਮੈਨੇਜਿੰਗ ਕਮੇਟੀਆਂ ਬਣਾਉਣੀਆਂ ਹੁੰਦੀਆਂ। ਸਾਡੇ ਨਾਲ ਬਸ ਜ਼ਬਾਨੀ ਸ਼ੁਰੂ ਤੋਂ ਜਿਵੇਂ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰ ਰਹੇ ਪੋਲੀਟੀਕਲੀ ਵੀ ਇਹ ਖਾਲਸਾ ਸਕੂਲ ਦਾ ਸਟਾਫ ਵਧੀਆ ਨਹੀਂ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਸੂਰਜ ਭਾਨ ਜੁੜੇ ਨੇ। ਸੂਰਜ, ਥੋੜਾ ਜਿਹਾ ਵਿਸਥਾਰ ਨਾਲ ਸਮਝਣਾ ਚਾਹੁੰਦੇ ਆ, ਮੈਨੇਜਮੈਂਟ ਕਿਸ ਦੀ ਹੈ, ਸਟਾਫ ਕਿਉਂ ਅਜਿਹਾ ਇਸ ਵੇਲੇ ਵਿਵਹਾਰ ਕਰ ਰਿਹਾ ਹੈ, ਵਿਰੋਧ ਕਰ ਰਿਹਾ ਹੈ, ਜਿਹੜੇ ਪਹਿਲਾਂ ਪ੍ਰਿੰਸੀਪਲ ਸੀ ਉਹਨਾਂ ਨੂੰ ਕਿਉਂ ਹਟਾਇਆ ਜਾ ਰਿਹਾ ਹੈ ਤੇ ਕੀ ਮੈਰਿਟ ਤੇ ਆਧਾਰ ਤੇ ਹੋ ਰਿਹਾ ਸਭ ਕੁਝ, ਥੋੜਾ ਵਿਸਥਾਰ ਨਾਲ ਦੱਸੋ।
ਦੇਖੋ, ਇਸ ਕਮੇਟੀ ਦੇ ਅੰਡਰ ਤਿੰਨ ਚਾਰ ਵਿਦਿਅਕ ਸੰਸਥਾਨ ਆਉਂਦੇ ਨੇ। ਇੱਕ ਕਾਲਜ ਹੈ, ਸਕੂਲ ਹੈ, ਹੋਰ ਵੀ ਸੰਸਥਾਨ ਨੇ ਜਿਹੜੇ ਜਿਨ੍ਹਾਂ ਨੂੰ ਲੈ ਕੇ ਪਹਿਲਾਂ VOTING ਹੁੰਦੀ ਹੈ, VOTING ਤੋਂ ਬਾਅਦ ਪ੍ਰਧਾਨ ਚੁਣਿਆ ਜਾਂਦਾ ਔਰ ਉਸੇ ਪ੍ਰਧਾਨ ਔਰ ਕਮੇਟੀ ਦੇ ਥੱਲੇ ਇਹ ਸਾਰੀ ਮੈਨੇਜਮੈਂਟ ਕਮੇਟੀ ਦੇ ਥੱਲੇ ਸਕੂਲ ਚੱਲਦੇ ਨੇ ਔਰ ਪੂਰੀ ਜਿਹੜੀ ਪਾਵਰ ਹੈ ਉਹ ਕਮੇਟੀ ਦੇ ਕੋਲ ਹੁੰਦੀ ਹੈ, ਪ੍ਰਧਾਨ ਦੇ ਕੋਲ ਹੁੰਦੀ ਹੈ, ਸੈਕਟਰੀ ਦੇ ਕੋਲ ਹੁੰਦੀ ਹੈ। ਔਰ ਐਲੀਗੇਸ਼ਨ ਇਹ ਲੱਗ ਰਹੇ ਨੇ ਕਿ ਜਿਹੜੇ ਸਕੂਲ ਦਾ ਪੁਰਾਣਾ ਸਟਾਫ ਸੀ, ਉਸਦੇ ਪਹਿਲਾਂ ਵਾਲੇ ਪ੍ਰਿੰਸੀਪਲ ਨੂੰ ਹਟਾ ਕੇ ਨਵੇਂ ਪ੍ਰਿੰਸੀਪਲ ਦੀ ਤੈਨਾਤੀ ਕਰ ਦਿੱਤੀ ਗਈ ਸੀ, ਉਹ ਵੀ ਜ਼ਬਰਦਸਤੀ ਬਿਨਾਂ ਕਿਸੇ ਪੁੱਛੇ ਤੋਂ।
ਜੀ
ਪਰ ਦੂਸਰੇ ਪਾਸੇ ਸਟਾਫ ਇਹ ਐਲੀਗੇਸ਼ਨ ਲਾਉਂਦਾ ਹੈ ਕਿ ਜੇ ਪ੍ਰਿੰਸੀਪਲ ਚੇਂਜ ਕਰਨਾ ਸੀ ਤਾਂ ਪ੍ਰਿੰਸੀਪਲ ਉਸੇ ਸਟਾਫ ਦੇ ਵਿੱਚੋਂ ਕਿਸ ਨੂੰ ਲੈਣਾ ਸੀ, ਕਿਸੇ ਨੂੰ ਪ੍ਰਮੋਟ ਕਰਕੇ ਲਾ ਦੇਣਾ ਸੀ ਜਾਂ ਉਸ ਤਰ੍ਹਾਂ ਦਾ ਜਿਹੜਾ ਹੋਰ ਟੀਚਰ ਹੁੰਦਾ ਸੀ ਜਿਹੜਾ ਉਸ ਚੀਜ਼ ਨੂੰ ਐਲੀਜੀਬਲ ਹੋਵੇ ਉਸ ਨੂੰ ਪ੍ਰਿੰਸੀਪਲ ਲਾ ਦਿੰਦੇ, ਨਾ ਕਿ ਬਾਹਰ ਤੋਂ ਲਿਆ ਕੇ ਕਿਸੇ ਪ੍ਰਿੰਸੀਪਲ ਨੂੰ ਥੋਪ ਦੇਣਾ। ਇਸੇ ਚੀਜ਼ ਨੂੰ ਲੈ ਕੇ ਹੰਗਾਮਾ ਹੋਇਆ। ਪੁਰਾਣਾ ਸਟਾਫ ਹੈ ਜਿਹੜਾ ਉਹ ਕਮੇਟੀ ਦੇ ਨਾਲ ਲੜਦੇ ਝਗੜਦੇ ਨਜ਼ਰ ਆਏ, ਇੱਥੋਂ ਤੱਕ ਕਿ ਲੋਕਲ ਪੁਲਿਸ ਨੂੰ ਵਿੱਚ ਆ ਕੇ ਮਾਮਲਾ ਸ਼ਾਂਤ ਕਰਾਉਣਾ ਪਿਆ।
ਜੀ
ਪਰ ਕਿਤੇ ਨਾ ਕਿਤੇ ਜਾ ਕੇ ਜਿਹੜੀ ਮੈਨੇਜਮੈਂਟ ਕਮੇਟੀ ਹੈ ਉਹ ਇਸ ਚੀਜ਼ ਦੇ ਐਲੀਗੇਸ਼ਨ ਲਾ ਰਹੀ ਹੈ ਕਿ ਸਕੂਲ ਦੇ ਵਿੱਚ ਕਾਫੀ ਕਮੀਆਂ ਸੀ, ਅਸੀਂ ਕਾਫੀ ਵਾਰ ਨੋਟਿਸ ਕੀਤਾ, ਉਹ ਕਮੀਆਂ ਦੂਰ ਨਹੀਂ ਕੀਤੀਆਂ ਗਈਆਂ, ਜਿਸ ਦੇ ਚੱਲਦੇ ਜਿਹੜਾ ਪ੍ਰਧਾਨ ਹੈ, ਜੇ ਮਾਫ ਕਰਨਾ, ਜਿਹੜਾ ਪ੍ਰਿੰਸੀਪਲ ਹੈ ਉਹ ਅਸੀਂ ਨਵਾਂ ਇੱਥੇ ਪੁਆਇੰਟ ਕਰ ਦਿੱਤਾ ਹੈਗਾ।
ਜੀ
ਔਰ ਇਸੇ ਚੀਜ਼ ਨੂੰ ਲੈ ਕੇ
ਸੂਰਜ, ਬਿਲਕੁਲ, ਕਿਉਂਕਿ ਦੇਖੋ ਮੈਨੇਜਮੈਂਟ ਦਾ ਹੀ ਅਧਿਕਾਰ ਖੇਤਰ ਹੁੰਦਾ ਕਿ ਪ੍ਰਿੰਸੀਪਲ ਲਾਉਣਾ, ਹਾਂ, ਪਰ ਉਹਦੇ ਲਈ ਐਲੀਜੀਬਿਲਟੀ ਜਿਹੜੀ ਕੋਈ ਪ੍ਰਕਿਰਿਆ ਹੁੰਦੀ ਆ ਉਸ ਨੂੰ ਅਡਾਪਟ ਕਰਨਾ, ਕੀ ਕੁਆਲੀਫਿਕੇਸ਼ਨ ਹੈ, ਕਿੰਨਾ ਐਕਸਪੀਰੀਅੰਸ ਹੈ, ਜੇਕਰ ਉਹ ਸਾਰੇ ਮਾਪਦੰਡ ਪੂਰੇ ਹੁੰਦੇ ਨੇ ਫਿਰ ਬਦਲਿਆ ਜਾ ਸਕਦਾ ਹੈ। ਜਿਹੜੇ ਨਵੇਂ ਪ੍ਰਿੰਸੀਪਲ ਲਾਏ ਗਏ ਨੇ, ਕੀ ਉਹ ਉਸੇ ਢੰਗ ਦੇ ਨਾਲ ਦੇਖਿਆ ਗਿਆ ਕਿ ਉਹ ਕੁਆਲੀਫਾਈਡ ਨੇ, ਉਹਨਾਂ ਦਾ ਐਕਸਪੀਰੀਅੰਸ ਹੈ as a principal, as a teaching line ਦੇ ਵਿੱਚ, ਜਾਂ ਉਹ ਕਿਵੇਂ ਚੋਣ ਹੁੰਦੀ ਹੈ, ਕਿ ਇੰਟਰਵਿਊ ਲਈ ਜਾਂਦੀ ਹੈ, ਕਿ ਕੁਝ ਦੇਖਿਆ ਜਾਂਦਾ ਇਸ ਦੌਰਾਨ?
ਦੇਖੋ, ਇਹ ਤਾਂ ਕਮੇਟੀ ਨੇ ਡਿਸਾਈਡ ਕਰਨਾ ਹੈ, ਕਿਉਂਕਿ ਜ਼ਾਹਿਰ ਤੌਰ ਤੇ ਜੇ ਬੱਚਿਆਂ ਦੇ ਐਜੂਕੇਸ਼ਨ ਨਾਲ ਜੁੜਿਆ ਹੋਇਆ ਮਾਮਲਾ ਤਾਂ ਸਭ ਤੋਂ ਪਹਿਲਾਂ ਉਹਦੀ ਐਜੂਕੇਸ਼ਨ ਕੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਪਹਿਲਾਂ ਕਿਤੇ ਸੇਵਾਵਾਂ ਦਿੱਤੀਆਂ ਨੇ, ਤਮਾਮ ਚੀਜ਼ਾਂ ਦੀ ਸਕਰੂਟਨੀ ਤਾਂ ਕਿਤੇ ਨਾ ਕਿਤੇ ਕੀਤੀ ਗਈ ਸੀ। ਪਰ ਸਭ ਤੋਂ ਵੱਡਾ ਐਲੀਗੇਸ਼ਨ ਉਹਨਾਂ ਨੂੰ ਇਹ ਸੀ ਕਿ ਬਾਹਰ ਤੋਂ ਲਿਆ ਕੇ ਕਿਸੇ ਪ੍ਰਿੰਸੀਪਲ ਨੂੰ ਪੂਰਾ ਸਕੂਲ ਹੈਂਡਓਵਰ ਕਰ ਦੇਣਾ।
ਜੀ
ਉਹ ਕਹਿੰਦੇ ਵੀ ਹੋਰ ਵੀ ਕੁਆਲੀਫਾਈਡ ਟੀਚਰ ਸੀ ਜਿਹੜੇ, ਜੇ ਇੱਕ ਪ੍ਰਿੰਸੀਪਲ ਤੋਂ ਇਤਰਾਜ਼ ਹੈ ਤਾਂ ਸਕੂਲ ਦੇ ਦੂਜੇ ਪ੍ਰਿੰਸੀਪਲ ਚੋਂ ਕਿਸੇ ਨੂੰ, ਦੂਜੇ ਟੀਚਰ ਕਿਸੇ ਨੂੰ ਚੂਜ਼ ਕਰ ਲੈਣਾ ਸੀਗਾ।
ਠੀਕ ਹੈ ਜੀ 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 ਜੀ
ਇਸੇ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਤਕਰਾਰ ਵਧਿਆ ਸੀਗਾ, ਜਿਹੜਾ ਕਿ ਫਿਲਹਾਲ ਪੁਲਿਸ ਨੇ।
ਠੀਕ ਹੈ ਸੂਰਜ, ਬਹੁਤ ਸ਼ੁਕਰੀਆ। ਸੂਰਜ ਭਾਨ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਇੱਕ ਸਕੂਲ ਦਾ ਇਹ ਮਾਮਲਾ ਹੈ ਬਠਿੰਡਾ ਦਾ, ਮੈਨੇਜਮੈਂਟ ਦੇ ਵੱਲੋਂ ਪ੍ਰਿੰਸੀਪਲ ਚੇਂਜ ਕੀਤਾ ਗਿਆ, ਨਵੀਂ ਮੈਨੇਜਮੈਂਟ ਦੀ ਚੋਣ ਹੋਈ ਹੈ, ਪਰ ਉਸ ਤੋਂ ਬਾਅਦ ਸਟਾਫ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ। ਤੇ ਉਧਰ ਰੋਡਵੇਜ਼ ਅਤੇ ਪੀਆਰਟੀਸੀ ਮੁਲਾਜ਼ਮਾਂ ਦੀ ਹੜਤਾਲ ਹਾਲੇ ਜਾਰੀ ਰਹੇਗੀ। ਸਰਕਾਰ ਅਤੇ ਯੂਨੀਅਨਾਂ ਵਿਚਾਲੇ ਮੀਟਿੰਗ ਬੇਸਿੱਟਾ ਰਹੀ ਹੈ। ਪੰਜਾਬ ਸਰਕਾਰ ਅਤੇ ਯੂਨੀਅਨਾਂ ਵਿਚਾਲੇ ਮੀਟਿੰਗ ਹੋਈ, ਪਰ ਇਹ ਮੀਟਿੰਗ ਬੇਸਿੱਟਾ ਰਹੀ ਹੈ, ਕੋਈ ਫੈਸਲਾ ਇਸ ਮੀਟਿੰਗ ਦੇ ਵਿੱਚ ਨਹੀਂ ਹੋ ਸਕਿਆ, ਜਿਸ ਕਾਰਨ ਰੋਡਵੇਜ਼ ਅਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਹੜਤਾਲ ਹਾਲੇ ਹੋਰ ਅੱਗੇ ਵੀ ਜਾਰੀ ਰਹੇਗੀ। ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੀ ਹੜਤਾਲ ਪਹਿਲਾਂ ਤੋਂ ਚੱਲ ਰਹੀ ਸੀ। ਅੱਜ ਸਵੇਰ ਤੋਂ ਹੜਤਾਲ ਤੇ ਕੱਚੇ ਕਾਮੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਮੁਲਾਜ਼ਮ ਪ੍ਰੋਟੈਸਟ ਕਰ ਰਹੇ ਨੇ। ਬੱਸਾਂ ਨੂੰ ਨਹੀਂ ਚਲਾਇਆ ਗਿਆ, ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ, ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਇਹਨਾਂ ਨੂੰ ਮਨਾਉਣ ਦੀ, ਇਹਨਾਂ ਦੀਆਂ ਜਾਇਜ਼ ਮੰਗਾਂ ਮੰਨਣ ਦੀ, ਪਰ ਹਾਲੇ ਇਹ ਮੀਟਿੰਗ ਬੇਸਿੱਟਾ ਰਹੀ ਹੈ, ਜਿਸ ਕਾਰਨ ਮੁਲਾਜ਼ਮਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਸਾਡੀ ਸਟ੍ਰਾਈਕ ਇਸੇ ਤਰ੍ਹਾਂ ਜਾਰੀ ਰਹੇਗੀ। ਤਾਂ ਪੰਜਾਬ ਦੇ ਵਿੱਚ ਫਿਲਹਾਲ ਸਰਕਾਰੀ ਰੋਡਵੇਜ਼ ਬੱਸਾਂ, ਪਨਬਸ, ਪੀਆਰਟੀਸੀ ਦੀਆਂ ਬੱਸਾਂ ਨਹੀਂ ਚੱਲ ਰਹੀਆਂ, ਜਿਸ ਕਾਰਨ ਯਾਤਰੀ ਪਰੇਸ਼ਾਨ ਹੋ ਰਹੇ ਨੇ।
ਅੱਜ ਵੀ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਅੱਜ ਮਹੀਨੇ ਬਾਅਦ ਵੀ ਉਹ ਲਾਗੂ ਨਹੀਂ ਕੀਤੀਆਂ। ਕਿਤੇ ਨਾ ਕਿਤੇ ਸਾਡੀ ਕੋਸ਼ਿਸ਼ ਸੀਗੀ ਵੀ ਉਹ ਦੋ ਤਿੰਨ ਮੰਗਾਂ ਤੇ ਸਹਿਮਤੀ ਬਣ ਜਾਂਦੀ, ਟੈਂਡਰ ਰੱਦ ਹੋ ਜਾਂਦਾ, ਉਹ ਜਿਹੜੇ ਸਰਵਿਸ ਰੂਲਾਂ ਦੇ ਤੌਰ ਤੇ ਕੰਡੀਸ਼ਨਾਂ ਰਿਵਾਈਜ਼ ਕੀਤੀਆਂ ਸੀਗੀਆਂ ਉਹ ਰਿਪੋਰਟ ਲਾਗੂ ਕਰ ਦਿੰਦੇ ਤੇ ਜਿਹੜਾ ਸਵਾ ਦੋ ਸਾਲਾਂ ਤੋਂ ਸਰਕਾਰ ਦੀਆਂ ਹਦਾਇਤਾਂ ਆਈਆਂ ਉਹਨੂੰ ਲਾਗੂ ਕਰ ਦਿੰਦੇ, ਪਰ ਉਸ ਚੀਜ਼ ਨੂੰ ਵੀ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕੀਤਾ, ਜਿਹਦੇ ਰੋਸ ਦੇ ਵਿੱਚ ਸਾਨੂੰ ਤੁਰੰਤ ਜਿਹੜੇ ਆਪਣੇ ਪ੍ਰੋਗਰਾਮ ਦਿੱਤੇ ਹੋਏ ਆ, ਜਿਹੜੀ ਹੜਤਾਲ ਚੱਲ ਰਹੀ ਉਹਨੂੰ ਸਟੈਂਡ ਕਰਦੇ ਆ। ਜਿੱਥੇ ਕੱਲ੍ਹ ਨੂੰ ਮੁੱਖ ਮੰਤਰੀ ਸਾਹਿਬ, ਟਰਾਂਸਪੋਰਟ ਮੰਤਰੀ ਜਾਣਗੇ, ਉੱਥੇ ਅਸੀਂ ਗੁਲਾਮੀ ਦਿਵਸ ਵਜੋਂ ਮਨਾਉਂਦੇ ਆ ਸਵਾਲ ਕਰਾਂਗੇ, ਕਿਉਂਕਿ ਅੱਜ ਚੌਦਾਂ ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਆਈਆਂ।
ਤੇ ਉਧਰ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਬੱਦਲ ਫਟ ਗਿਆ ਹੈ, ਜਿਸ ਕਾਰਨ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ। ਬੱਦਲ ਫਟਣ ਨਾਲ ਫਲੈਸ਼ ਫਲੱਡ ਆ ਗਿਆ ਤੇ ਸੈਲਾਬ ਦੀ ਲਪੇਟ ਦੇ ਵਿੱਚ ਵੀ ਆ ਕੇ ਕਈ ਲੋਕ ਰੁੜ ਗਏ ਨੇ। ਜੰਮੂ ਕਸ਼ਮੀਰ ਦਾ ਇਹ ਕਿਸ਼ਤਵਾੜ ਇਲਾਕਾ ਹੈ ਜਿੱਥੇ ਬੱਦਲ ਫਟਿਆ ਹੈ। ਭਿਆਨਕ ਤਬਾਹੀ ਹੋਈ ਹੈ, ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ ਬੱਦਲ ਫਟਣ ਦੇ ਨਾਲ, ਜਿਸ ਕਾਰਨ ਫਲੈਸ਼ ਫਲੱਡ ਆਇਆ। ਇੱਕੋ ਦਮ ਪਾਣੀ ਦਾ ਸੈਲਾਬ ਆ ਗਿਆ, ਜਿਸ ਕਾਰਨ ਬਹੁਤ ਸਾਰੇ ਲੋਕ ਇਸ ਸੈਲਾਬ ਦੇ ਵਿੱਚ, ਇਸ ਮਲਬੇ ਦੇ ਵਿੱਚ ਰੁੜ ਗਏ। ਜਿਸ ਜਗ੍ਹਾ ਤੇ ਬੱਦਲ ਫਟਿਆ ਉੱਥੇ ਰਸਤਾ ਵੀ ਰੁੜ ਗਿਆ ਹੈ। ਚਸ਼ੋਟੀ ਪਿੰਡ ਦੇ ਵਿੱਚ ਇਹ ਬੱਦਲ ਫਟਿਆ ਏ ਤੇ ਇਹ ਸਥਾਨ ਮਚੈਲ ਮਾਤਾ ਮੰਦਿਰ ਦਾ ਸ਼ੁਰੂਆਤੀ ਪੁਆਇੰਟ ਹੈ। ਧਾਰਮਿਕ ਯਾਤਰਾ ਲਈ ਇੱਥੇ ਬਹੁਤ ਸਾਰੇ ਲੋਕ ਇਕੱਠੇ ਹੁੰਦੇ ਨੇ। ਦੂਜੇ ਪਾਸੇ ਰਾਹਤ ਅਤੇ ਬਚਾਅ ਕਾਰਜ ਜਾਰੀ ਨੇ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਜਿਹੜੇ ਲੋਕ ਰੁੜੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਰੀ ਤਬਾਹੀ ਮਚੀ ਹੈ ਕਿਸ਼ਤਵਾੜ ਦੇ ਵਿੱਚ। ਇਸ ਤੋਂ ਪਹਿਲਾਂ ਉੱਤਰਾਖੰਡ ਦੇ ਵਿੱਚ ਵੀ ਇਸੇ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ ਤੇ ਹੁਣ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਵਿੱਚ ਵੀ ਬੱਦਲ ਫਟਿਆ। ਤਸਵੀਰਾਂ ਰਾਹੀਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕਦਮ ਪਾਣੀ ਦਾ ਸੈਲਾਬ ਆਉਂਦਾ ਏ ਤੇ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ। ਬਹੁਤ ਸਾਰੇ ਲੋਕ ਉੱਥੇ ਮੌਜੂਦ ਹੁੰਦੇ ਨੇ ਕਿਉਂਕਿ ਇਹ ਇੱਕ ਅਜਿਹੀ ਸਥਾਨ ਹੈ ਜਿੱਥੇ ਧਾਰਮਿਕ ਯਾਤਰਾ ਸ਼ੁਰੂ ਹੁੰਦੀ ਹੈ। ਮਾਤਾ ਮੰਦਿਰ ਹੈ, ਮਚੈਲ ਮਾਤਾ ਦਾ ਮੰਦਿਰ ਹੈ, ਜਿੱਥੋਂ ਤੋਂ ਇਹ ਸ਼ੁਰੂਆਤੀ ਪੁਆਇੰਟ ਹੈ। ਇੱਥੇ ਬਹੁਤ ਸਾਰੇ ਲੋਕ ਸੀ ਮੌਜੂਦ ਤੇ ਇੱਕਦਮ ਬੱਦਲ ਫਟਿਆ, ਬਹੁਤ ਸਾਰੇ ਲੋਕ ਇਸ ਸੈਲਾਬ ਦੀ ਲਪੇਟ ਦੇ ਵਿੱਚ ਆ ਗਏ। ਬਹੁਤ ਸਾਰੇ ਲੋਕ ਇਸ ਪਾਣੀ ਦੇ ਤੇਜ਼ ਵਹਾਅ ਦੇ ਨਾਲ ਰੁੜ ਗਏ। ਹਾਲਾਂਕਿ ਕਈ ਲੋਕਾਂ ਨੂੰ ਬਚਾ ਲਿਆ ਗਿਆ, ਪਰ ਹੁਣ ਤੱਕ ਜੋ ਫਿਗਰ ਸਾਹਮਣੇ ਆ ਰਹੀ ਹੈ, ਬਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ।
एग्जैक्ट किसी के पास कोई आंकड़ा नहीं है कि, लेकिन मुझे लगता है वहाँ भारी नुकसान हो सकता है। वहाँ पे बड़ा कंजस्टेड इस वक्त सारा यात्रा की वजह से छोटी छोटी दुकानें बनी हैं, गाड़ियाँ वहाँ पे हैं, लोग वहाँ पे हैं, गांव वहाँ पे है। अगर गांव में ये आया होगा तो वहाँ तो मुझे लगता है कि बहुत ज़्यादा नुकसान होगा। हम अभी सारी पार्टी इस वक्त वहीं के लिए निकल रहे हैं हम, और लगातार मैं संपर्क में हूँ प्रशासन के भी, अपने कार्यकर्ताओं के भी। अपने कार्यकर्ता वहाँ उस तरफ निकल चुके हैं, प्रशासन की टीमें भी हैं, लेकिन मैं अभी एल जी साहब से भी बात करके एन डी आर एफ की टीम मंगा के तुरंत वहाँ पे रेस्क्यू ऑपरेशन करने के लिए काम करूँगा। अभी मैं चाहूँगा कि मैं जल्दी से ही वहीं के लिए निकलूँ।
ये कौन से गांव में आया है?
ये चसोती गांव है जहाँ पे इस वक्त गाड़ियाँ रुकती है। चसोती लास्ट डेस्टिनेशन है गाड़ी पर, वहाँ से आगे बाइक्स चलती है, पैदल चलते हैं, लेकिन लास्ट डेस्टिनेशन जो यात्री, जो लोग यहाँ से जाते हैं वो चसोती में ही जाते हैं। वहाँ इस वक्त की ये घटना घटी।
Popular Machail Yatra, which takes place over there during this part of the year.
And the cloud burst is of a massive scale, which could possibly lead to a substantial casualty, which is not yet been worked out. As immediately we got in touch with the district administration, and the district administration was also at a loss because it had taken everybody by surprise. They have already started moving towards the site because the site is also difficult as far as the topography and the geographical situation and geographical location is concerned. The rescue time teams have already swung into action. Very soon we'll get more details. My office, me, we are all in touch with each other.
ਤੇ ਕਿਸ਼ਤਵਾੜ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਦੁੱਖ ਜਤਾਇਆ ਗਿਆ। ਉਹਨਾਂ ਕਿਹਾ ਕਿ ਮੈਂ ਐਲਜੀ ਅਤੇ ਜੰਮੂ ਕਸ਼ਮੀਰ ਦੇ ਸੀਐਮ ਨਾਲ ਗੱਲਬਾਤ ਕੀਤੀ ਹੈ। ਪ੍ਰਸ਼ਾਸਨ ਵੱਲੋਂ ਰਾਹਤ ਅਤੇ ਬਚਾਅ ਕਾਰਜ ਚਲਾਏ ਜਾ ਰਹੇ ਨੇ, ਜਿਸ ਤੋਂ ਬਾਅਦ ਸੰਭਵ ਸਹਾਇਤਾ ਦਾ ਵੀ ਭਰੋਸਾ ਦਿੱਤਾ ਗਿਆ ਹੈ। ਤੇ ਉਧਰ ਜੰਮੂ ਕਸ਼ਮੀਰ ਦੇ ਵਿੱਚ ਜ਼ੋਰਦਾਰ ਮੀਂਹ ਕਾਰਨ ਪੁੰਛ ਦੀ ਮੰਡੀ ਨਹਿਰ ਉਫਾਨ ਤੇ ਹੈ ਤੇ ਨਦੀ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਗਿਆ ਹੈ। ਲੋਕਾਂ ਨੂੰ ਨਦੀ ਤੋਂ ਦੂਰ ਰਹਿਣ ਦੀ ਤਾਕੀਦ ਕੀਤੀ ਗਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਪਾਣੀ ਦਾ ਪੱਧਰ ਵੱਧ ਗਿਆ ਹੈ, ਪਾਣੀ ਦਾ ਵਹਾਅ ਤੇਜ਼ ਹੋ ਗਿਆ ਹੈ ਅਤੇ ਨਦੀਆਂ ਉਫਾਨ ਤੇ ਨੇ। ਜੰਮੂ ਕਸ਼ਮੀਰ ਤੋਂ ਇਹ ਖਬਰ ਹੈ, ਜਿੱਥੇ ਜ਼ੋਰਦਾਰ ਮੀਂਹ ਜਾਰੀ ਹੈ ਤੇ ਪੁੰਛ ਦੀ ਮੰਡੀ ਨਹਿਰ ਹੈ ਇਹ ਉਫਾਨ ਤੇ ਹੈ। ਨਦੀ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਗਿਆ ਹੈ। ਲੋਕਾਂ ਨੂੰ ਨਦੀ ਤੋਂ ਦੂਰ ਰਹਿਣ ਦੀ ਹਦਾਇਤ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਫਲੋ ਵਧਦਾ ਜਾ ਰਿਹਾ ਹੈ, ਤੇਜ਼ ਵੀ ਹੁੰਦਾ ਜਾ ਰਿਹਾ, ਵਾਹਨ ਨਿਕਲ ਰਹੇ ਨੇ। ਇਸ ਦੌਰਾਨ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ। ਬਹੁਤ ਵਾਰ ਅਜਿਹਾ ਖਤਰਨਾਕ ਵੀ ਹੋ ਸਕਦਾ ਹੈ, ਜਦੋਂ ਗੱਡੀਆਂ ਲੰਘਦੀਆਂ ਨੇ, ਪਾਣੀ ਦਾ ਵਹਾਅ ਇਸ ਤਰ੍ਹਾਂ ਦਾ ਹੋਵੇ ਤਾਂ ਗੱਡੀਆਂ ਦੇ ਪਾਣੀ ਦੇ ਰੁੜਨ ਦੇ ਵਿੱਚ ਸੰਭਾਵਨਾ ਰਹਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕੋਈ ਰੇਲਿੰਗ ਨਹੀਂ ਹੈ ਦੋਨੇ ਪਾਸੇ ਤੇ ਪਾਣੀ ਦਾ ਵਹਾਅ ਏ ਉਹ ਸੜਕ ਤੋਂ ਉੱਪਰ ਦੀ ਹੋ ਰਿਹਾ ਹੈ ਅਤੇ ਗੱਡੀਆਂ ਉਸ ਦੇ ਵਿੱਚੋਂ ਗੁਜ਼ਰ ਰਹੀਆਂ ਨੇ। ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਕੇ ਲੋਕ ਇੱਥੋਂ ਗੁਜ਼ਰ ਰਹੇ।
रहेगा। पानी का बहाव बहुत तेज है। ये सरदार साहब यहाँ से हट जाइए। आपसे रिक्वेस्ट की जाती है, इस बिल्डिंग में जिनकी भी गाड़ियां हैं, जो भी लोग हैं, यहाँ से हट जाइए। पानी कभी भी आपकी तरफ आ जाएगा। तमाम शहरी से रिक्वेस्ट की जाती है कि वो अपना ख्याल रखें, अपने माल मवेशी, बच्चों और अपना ख्याल रखें और पानी के नाले के पास ना जाएं और दूसरों को भी जाने से।
ਤਾਂ ਜਿੱਥੇ ਪਹਾੜਾਂ ਦੇ ਵਿੱਚ ਮੀਂਹ ਹੈ, ਉੱਥੇ ਮੈਦਾਨਾਂ ਦੇ ਇਲਾਕਿਆਂ ਦੇ ਵਿੱਚ ਵੀ ਭਾਰੀ ਮੀਂਹ ਹੈ। ਜਲੰਧਰ ਦੇ ਵਿੱਚ ਮੀਂਹ ਨਾਲ ਸ਼ਹਿਰ ਜਲਥਲ ਹੋ ਗਿਆ। ਕਈ ਘੰਟਿਆਂ ਦੇ ਮੀਂਹ ਨੇ ਪਰੇਸ਼ਾਨੀ ਵਧਾ ਦਿੱਤੀ ਹੈ ਤੇ ਕਈ ਇਲਾਕਿਆਂ ਦੇ ਵਿੱਚ ਮੀਂਹ ਦਾ ਪਾਣੀ ਭਰਿਆ ਹੋਇਆ ਹੈ। ਜਲੰਧਰ ਦੇ ਦਮੋਰੀਆ ਪੁਲ ਦੇ ਵਿੱਚ ਕਈ ਫੁੱਟ ਪਾਣੀ ਭਰ ਗਿਆ। ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਸੰਪਰਕ ਇੱਕ ਪਾਸੇ ਤੋਂ ਦੂਜੇ ਪਾਸੇ ਨਾਲ ਟੁੱਟ ਗਿਆ, ਲੋਕ ਆ ਜਾ ਹੀ ਨਹੀਂ ਸਕਦੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ, ਜਿੱਥੇ ਦਮੋਰੀਆ ਪੁਲ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰਿਆ ਹੋਇਆ ਹੈ।
ਜਲੰਧਰ ਦੇ ਵਿੱਚ ਸਵੇਰੇ ਤੜਕੇ ਤਿੰਨ ਵਜੇ ਤੋਂ ਮੂਸਲਾਧਾਰ ਬਾਰਿਸ਼ ਪਈ ਹੈਗੀ ਹੈ, ਜਿਹੜੀ ਸਵੇਰੇ ਗਿਆਰਾਂ ਵਜੇ ਤੱਕ ਲਗਾਤਾਰ ਚੱਲਦੀ ਰਹੀ। ਤਾਂ ਗਿਆਰਾਂ ਵਜੇ ਤੱਕ ਪਈ ਬਾਰਿਸ਼ ਦੇ ਨਾਲ ਸ਼ਹਿਰ ਦੇ ਇੰਨੇ ਬੁਰੇ ਹਾਲਾਤ ਹੋ ਗਏ ਨੇ ਤੇ ਕਿ ਜਿਹੜੇ ਹੌਟਸਪੌਟ ਇਲਾਕੇ ਨੇ, ਜਿੱਥੇ ਹਰ ਸਾਲ ਕਈ ਘੰਟੇ ਘੰਟੇ ਪਾਣੀ ਖੜਾ ਰਹਿੰਦਾ, ਤਾਂ ਉਸ ਵੇਲੇ ਵੀ ਅੱਜ ਵੀ ਜਿਹੜਾ ਕੀ ਹੈ ਉਹ ਉਸੇ ਤਰ੍ਹਾਂ ਦੇ ਹਾਲਾਤ ਨੇ। ਤਸਵੀਰਾਂ ਦਿਖਾ ਦਿੰਦੇ ਹਾਂ, ਜਲੰਧਰ ਦੇ ਦਮੋਰੀਆ ਪੁਲ ਦੀਆਂ ਤਸਵੀਰਾਂ ਨੇ, ਜਿੱਥੇ ਹਰ ਸਾਲ ਮੀਂਹ ਪੈਣ ਤੋਂ ਬਾਅਦ ਪਾਣੀ ਜਿਹੜਾ ਹੈ ਵੱਡੇ ਸਤਰ ਤੇ ਖੜਾ ਹੋ ਜਾਂਦਾ ਹੈ, ਤਾਂ ਇੱਥੋਂ ਦੀ ਜਿਹੜਾ ਕੀ ਹੈ ਲੰਘਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਕਈ ਵਾਰ ਇੱਥੇ ਗੱਡੀਆਂ ਵੀ ਫਸੀਆਂ ਨੇ, ਬੱਚੇ ਵੀ ਇੱਥੇ ਜਿਹੜੇ ਕੀ ਹੈ ਜਾ ਕੇ ਨਹਾਉਂਦੇ ਨੇ, ਕਿਉਂਕਿ ਪਾਣੀ ਜਿਹੜਾ ਹੈ ਕਾਫੀ ਦੇਰ ਜਿਹੜਾ ਇੱਥੇ ਖੜਾ ਰਹਿੰਦਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੁਝ ਘੰਟੇ ਹੀ ਜਿਹੜੀ ਮੂਸਲਾਧਾਰ ਬਾਰਿਸ਼ ਪੈਣ ਦੇ ਨਾਲ ਇੰਨੇ ਬੁਰੇ ਹਾਲਾਤ ਜਿਹੜੇ ਸ਼ਹਿਰ ਦੇ ਬਣੇ ਹੋਏ ਨੇ।
ਤੇ ਉਧਰ ਕਪੂਰਥਲਾ ਦੇ ਮੰਡ ਦੇ ਵਿੱਚ ਬਿਆਸ ਦਰਿਆ ਨੇ ਤਬਾਹੀ ਮਚਾ ਦਿੱਤੀ ਹੈ। ਬਿਆਸ ਦਰਿਆ ਦਾ ਬੰਨ ਟੁੱਟਣ ਨਾਲ ਹੜ੍ਹ ਵਰਗੇ ਹਾਲਾਤ ਹੋ ਗਏ ਨੇ। ਪਿੰਡ ਬਾਊਪੁਰ ਹੈ ਜਿਸ ਦੇ ਨੇੜੇ ਇਹ ਬੰਨ ਟੁੱਟਿਆ ਹੈ। ਕਰੀਬ ਪੰਦਰਾਂ ਪਿੰਡਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਭਰ ਗਿਆ ਹੈ। ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ। ਬਿਆਸ ਦਰਿਆ ਨੇ ਤਬਾਹੀ ਮਚਾ ਦਿੱਤੀ ਹੈ ਕਪੂਰਥਲਾ ਦੇ ਮੰਡ ਇਲਾਕੇ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਰਿਹਾਇਸ਼ੀ ਇਲਾਕੇ ਵੀ ਪੂਰੀ ਤਰ੍ਹਾਂ ਪਾਣੀ ਦੀ ਲਪੇਟ 'ਚ ਆ ਗਏ ਨੇ। ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ ਅਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਲੋਕ ਆਪਣੇ ਪਸ਼ੂਆਂ ਦੇ ਨਾਲ, ਆਪਣੇ ਜ਼ਰੂਰੀ ਸਾਜ਼ੋ ਸਮਾਨ ਦੇ ਨਾਲ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਮੰਡ ਦੇ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤੇ ਇਲਾਕੇ ਦੀਆਂ ਸਾਰੀਆਂ ਸੜਕਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਆਵਾਜਾਈ ਦਾ ਸਾਧਨ ਸਿਰਫ ਕਿਸ਼ਤੀਆਂ ਹੀ ਰਹਿ ਗਈਆਂ ਨੇ। ਮੰਡ ਖੇਤਰ ਦੇ ਵਿੱਚ ਅਚਾਨਕ ਆਰਜ਼ੀ ਬੰਨ ਟੁੱਟਣ ਕਾਰਨ ਤਕਰੀਬਨ ਪੰਦਰਾਂ ਪਿੰਡ ਇਸ ਦੀ ਲਪੇਟ ਵਿੱਚ ਆ ਗਏ ਤੇ ਤਿੰਨ ਹਜ਼ਾਰ ਏਕੜ ਦੇ ਕਰੀਬ ਸਾਰੀਆਂ ਫਸਲਾਂ, ਜਿਸ ਦੇ ਵਿੱਚ ਸਬਜ਼ੀਆਂ, ਹਰਾ ਚਾਰਾ, ਝੋਨਾ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹੜ੍ਹਾਂ ਵਰਗੇ ਹਾਲਾਤ ਹੋ ਗਏ ਨੇ। ਮੁਸ਼ਕਲਾਂ ਦਾ ਦੌਰ ਹੈ, ਲੋਕ ਘਰ ਛੱਡਣ ਲਈ ਮਜਬੂਰ ਹੋ ਗਏ ਨੇ।
ਦਰਿਆ ਬਿਆਸ ਦਾ ਹੜ੍ਹ ਵਰਗਾ ਰੂਪ ਤੁਹਾਨੂੰ ਦਿਖਾਣ ਜਾ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖੋਗੇ ਕਿ ਅਸੀਂ ਇਸ ਵੇਲੇ ਸੁਲਤਾਨਪੁਰ ਦੇ ਮੰਡ ਇਲਾਕੇ 'ਚ ਮੌਜੂਦ ਹਾਂ ਔਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਜਿਸ ਕਿਸ਼ਤੀ 'ਚ ਅਸੀਂ ਸਵਾਰ ਹਾਂ, ਉਸ ਕਿਸ਼ਤੀ ਦੇ ਆਲੇ ਦੁਆਲੇ ਸਿਰਫ ਪਾਣੀ, ਪਾਣੀ ਅਤੇ ਪਾਣੀ ਹੈ। ਸੁਲਤਾਨਪੁਰ ਲੋਧੀ ਦੇ ਸਾਬਕਾ ਵਿਧਾਇਕ, ਦੋ ਵਾਰ ਦੇ ਵਿਧਾਇਕ ਨਵਤੇਜ ਚੀਮਾ ਸਾਡੇ ਨਾਲ ਮੌਜੂਦ ਨੇ, ਜੋ ਕਿ ਸਾਨੂੰ ਇਸ ਅਸਲੀਅਤ ਨਾਲ ਇੱਕ ਨਿੱਜੀ ਬੇੜੀ ਦੇ ਵਿੱਚ ਨਾਲ ਲੈ ਕੇ ਆਏ ਨੇ। ਇਹਨਾਂ ਕੋਲੋਂ ਪੁੱਛਦੇ ਹਾਂ, ਚੀਮਾ ਸਾਹਿਬ, ਤੁਸੀਂ ਤਾਂ ਸੁਲਤਾਨਪੁਰ 'ਚ ਹੀ ਜਨਮ ਲਿਆ ਹੈ, ਇਹ ਮੰਜ਼ਰ ਜ਼ਿੰਦਗੀ ਦਾ ਇੱਕ ਤਜਰਬਾ ਹੈ, ਕਿੰਨੀ ਕੁ ਵਾਰ ਦੇਖਿਆ ਹੈ?
ਮੈਂ ਤਾਂ ਜਦੋਂ ਦਾ ਜਨਮ ਲਿਆ ਅਸੀਂ ਉਦੋਂ ਦੇ ਇਹ ਪਾਣੀ ਤਕਰੀਬਨ ਸਾਲ ਦੋ ਸਾਲ ਬਾਅਦ ਇਹ ਮੰਜ਼ਰ ਦੇਖਦੇ ਰਹੇ ਹਾਂ ਔਰ ਬੜਾ ਭਿਆਨਕ ਮੰਜ਼ਰ। ਤੁਸੀਂ ਦੇਖੋ ਨਾ, ਜਿੱਧਰ ਨੂੰ ਨਿਗਾਹ ਮਾਰਦੇ ਦੋ ਤਿੰਨ ਚਾਰ ਕਿਲੋਮੀਟਰ ਤੱਕ ਪਾਣੀ ਇਦਾਂ ਲੱਗਦਾ ਉਧਰੋਂ ਜਿੱਦਾਂ ਉਧਰੋਂ ਤਿੰਨ ਚਾਰ ਫੁੱਟ ਉੱਚਾ ਹੁੰਦਾ।
ਔਰ ਇਸ ਮੰਜ਼ਰ ਦੇ ਵਿੱਚ ਜਿਹੜਾ ਇਹ ਸਾਰਾ ਲੋਕਾਂ ਦਾ ਰਹਿਣਾ, ਔਰ ਜਿੱਥੇ ਤੁਸੀਂ ਆਪਾਂ ਜਾ ਰਹੇ ਹਾਂ, ਇੱਥੇ ਲੋਕਾਂ ਦੀ ਫਸਲ ਬੜੀ ਵਧੀਆ ਫਸਲ, ਪੁੱਤਾਂ ਵਾਂਗੂ ਪਾਲੀ ਫਸਲ, ਜਿਹਦੇ ਤੇ ਅੱਠ ਅੱਠ ਦਸ ਦਸ ਹਜ਼ਾਰ ਕਿੱਲੇ ਤੇ ਖਰਚਾ ਝੋਨੇ ਦਾ ਹੋ ਗਿਆ ਸੀ, ਜਿਹੜਾ ਸੱਤਰ ਅੱਸੀ ਹਜ਼ਾਰ ਦਾ ਕਿੱਲੇ ਚੋਂ ਨਿਕਲਣਾ ਸੀ ਉਹ ਵੀ ਖਤਮ ਹੋ ਗਿਆ। ਪਲੱਸ ਚਾਰਾ ਜਿਹੜਾ ਪਸ਼ੂਆਂ ਦਾ ਔਰ ਲੋਕਾਂ ਦੇ ਖਾਣ ਪੀਣ ਤੱਕ ਅੱਜ ਮੁਹਤਾਜ ਹੋ ਗਏ ਆ ਲੋਕ। ਔਰ ਇਹ ਤੁਹਾਡੇ ਸਾਹਮਣੇ ਮੰਜ਼ਰ ਆ ਵੀ ਲੋਕ ਵਿਚਾਰੇ ਸੜਕ ਤੇ ਬੰਨਾਂ ਤੇ ਰਹਿਣ ਲਈ ਮਜਬੂਰ।
ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਹਰ ਵਾਰ ਦੀ ਤਰ੍ਹਾਂ ਸੁਲਤਾਨਪੁਰ ਦੇ ਸੋਲਾਂ ਤੋਂ ਵੱਧ ਜਿਹੜੇ ਪਿੰਡ ਨੇ ਇਸ ਵੇਲੇ ਪਾਣੀ ਦੇ ਪ੍ਰਭਾਵ ਹੇਠ ਨੇ ਔਰ ਇੱਥੋਂ ਦੇ ਹਾਲਾਤ ਤੁਹਾਨੂੰ ਅਸੀਂ ਪਹਿਲਾਂ ਦਿਖਾਏ ਨੇ, ਇੱਕ ਵਾਰ ਫੇਰ ਤੋਂ ਦਿਖਾਉਂਦੇ ਹਾਂ ਕਿ ਇਹ ਦਰਿਆ ਦੇ ਹਾਲਾਤ ਨੇ। ਤੁਸੀਂ ਪੱਧਰ ਦੇਖੋ, ਦਰਿਆ ਦਾ ਕਾਫੀ ਉੱਪਰ ਤੱਕ ਵੱਧ ਚੁੱਕਾ ਹੈ। ਲੋਕਾਂ ਦੀ ਖੇਤੀਯੋਗ ਜਿਹੜੀ ਜ਼ਮੀਨ ਹੈ ਔਰ ਫਸਲ ਹੈ ਉਹ ਪ੍ਰਭਾਵ ਅਧੀਨ ਹੈ ਔਰ ਇੱਥੇ ਰਾਹਤ ਕਾਰਜ ਵੀ ਜਾਰੀ ਨੇ ਔਰ ਰਾਹਤ ਕਾਰਜਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਵਾਤਾਵਰਣ ਪ੍ਰੇਮੀ ਤੋਂ ਜਾਣੇ ਜਾਂਦੇ ਆ ਤੇ ਰਾਜ ਸਭਾ ਦੇ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਵੀ ਮੌਕੇ ਤੇ ਪਹੁੰਚੇ ਨੇ। ਬਾਬਾ ਜੀ, ਤੁਹਾਨੂੰ ਤਾਂ ਲੰਬਾ ਸਮਾਂ ਇਹ ਜ਼ਿੰਦਗੀ ਦਾ ਇਹਨਾਂ ਮੰਜ਼ਰਾਂ ਨੂੰ ਦੇਖਦੇ ਹੋਏ ਹੋ ਗਿਆ, ਅੱਜ ਦੇ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਆ ਜਿਹੜਾ ਏਰੀਆ ਹੈ ਨਾ, ਦੋਨਾਂ ਬੰਨਾਂ ਦੇ ਅੰਦਰ ਹੈ ਤੇ ਪਾਣੀ ਦਾ ਏਰੀਆ ਤਕਰੀਬਨ ਅੱਠ ਪਿੰਡ ਇਹਦੇ ਵਿੱਚ ਹੈ। ਪਹਿਲਾਂ ਇੱਥੇ ਕੋਈ ਕਿਸ਼ਤੀ ਵੀ ਨਹੀਂ ਹੁੰਦੀ ਸੀ, ਫਿਰ ਕਿਸ਼ਤੀ ਹੋ ਗਈ, ਫਿਰ ਉਹ ਦੂਸਰਾ ਪਲਟੂਨ ਪੁਲ ਬਣਿਆ, ਹੁਣ ਇੱਥੇ ਪੁਲ ਬਣ ਗਿਆ। ਇਹਨਾਂ ਦੀ ਆਵਾਜਾਈ, ਇਹਨਾਂ ਦਾ ਜੀਵਨ ਸੌਖਾ ਹੋਇਆ। ਇਹ ਬੱਚੇ ਜਾ ਨਹੀਂ ਸੀ ਸਕਦੇ। ਇਹ ਹਮੇਸ਼ਾ ਦਾ, ਇੱਕ ਸਾਲ ਦਾ ਨਹੀਂ, ਪਰ ਅੱਗੇ ਆਪਣਾ ਇਹ ਸੀਗਾ ਕਿ ਜਦੋਂ ਕੋਈ ਦੂਸਰਾ ਬੰਨ ਟੁੱਟ ਜਾਂਦਾ, ਇਹਨੂੰ ਆਪਾਂ ਅੰਦਰ ਦਾ ਹੀ ਕਹਿ ਦਿੰਦੇ ਵੀ ਇਹ ਬੰਨ ਦੇ ਅੰਦਰ ਆ ਪਰ ਐਤਕੀ ਆ ਜਿਹੜਾ ਕੁਛ ਇਹਦੇ ਅੰਦਰ ਬਾਹਰ ਇਹ ਨੁਕਸਾਨ ਹੋਇਆ, ਸਾਰਿਆਂ ਨੇ ਇਹਨੂੰ ਕੇਂਦਰਿਤ ਕੀਤਾ।
ਜੀ।
ਸੋ ਕਾਫੀ ਪਿੰਡ ਆ, ਇਹਨਾਂ ਦਾ ਜਾਨ ਮਾਲ ਦਾ ਬਚਾਅ ਹੈ। ਇਹਨਾਂ ਨੇ ਪਹਿਲਾਂ ਹੌਲੀ ਹੌਲੀ, ਕਾਫੀ ਦਿਨਾਂ ਤੋਂ ਪਾਣੀ ਆ ਰਿਹਾ, ਹੌਲੀ ਹੌਲੀ ਵੱਧ ਰਿਹਾ ਤੇ ਬੰਨ ਛੋਟੇ ਇਹਨਾਂ ਨੇ ਲਾਏ ਹੋਏ ਸੀ ਆਪਣੇ ਖੇਤੀ ਨੂੰ ਬਚਾਉਣ ਲਈ, ਤੇ ਬੰਨ ਟੁੱਟ ਗਏ, ਇਸ ਕਰਕੇ ਅੰਦਰ ਵੀ ਪਾਣੀ ਸਾਰੇ ਚਲੇ ਗਏ।
ਬਾਬਾ ਜੀ, ਤੁਹਾਡੇ ਕੋਲ ਸਮਝਣਾ ਚਾਹੀਏ ਕਿੰਨੀ ਦੂਰ ਤੱਕ ਦਰਿਆ ਹੈ, ਜੇ ਆਪਾਂ ਇਹਨਾਂ ਤਸਵੀਰਾਂ ਸਮਝ।